ਮੇਰੇ ਤੇ ਨਾ ਅੱਜ ਤੋਂ ਦੋ ਸਾਲ ਪਹਿਲਾਂ ਇੱਕ ਝੂਠਾ ਮੁਕੱਦਮਾ ਦਰਜ ਹੁੰਦਾ ਸਰਹੰਦ ਥਾਣੇ ਦੇ ਵਿੱਚ, ਜਿਸ ਦੀ ਆੜ ਦੇ ਵਿੱਚ ਪਿਛਲੇ ਮਹੀਨੇ ਤੋਂ ਮੈਨੂੰ ਇਹਨਾਂ ਦਾ ਜਿਹੜਾ ਟਾਊਟ ਹੈ ਕਿਰਸ਼ਾਨੂ, ਉਹਦੇ ਦੀ ਕਾਲਸ ਆਉਣ ਲੱਗ ਜਾਂਦੀਆਂ ਨੇ ਕਿ ਇਸ ਦਾ ਚਲਾਨ ਪੇਸ਼ ਕਰ ਦੇਣਗੇ, ਭੁੱਲਰ ਸਾਹਿਬ ਨੂੰ ਆਪਾਂ ਮਿਲਣਾ ਪੈਣਾ, ਇਹ ਤੇਰਾ ਨੁਕਸਾਨ ਕਰ ਦੇਣਗੇ।
ਜੀ।
ਤੇ ਮੈਂ ਪੁੱਛਿਆ ਵੀ ਆਪਾਂ ਕਿਸ ਚੀਜ਼ ਲਈ ਮਿਲਣਾ ਹੈ? ਨਹੀਂ ਚਲੋ ਕੰਮ ਕਰਦੇ ਆ। ਮੈਂ ਕਿਹਾ ਨਾ, ਬਿਲਕੁਲ ਕੋਈ ਨਹੀਂ, ਆਪਾਂ ਕੁਝ ਨਹੀਂ ਦੇਣਾ। ਤੇ ਇਸ ਦੌਰਾਨ ਮੈਨੂੰ ਧਮਕੀ ਆਉਂਦੀ ਹੈ ਵੀ ਤੇਰੇ ਤੇ ਹੁਣ ਝੂਠੇ ਪਰਚੇ ਹੋਣੇ ਨੇ, ਇਹ ਹੋਣਾ। ਮੈਂ ਕਿਹਾ ਕ੍ਰਿਸ਼ਾਨੂ, ਇਹ ਗਲਤ ਹੋ ਰਿਹਾ, ਬਟ ਤੂੰ ਦੱਸ ਕਿਵੇਂ ਨਿਬੜੂਗਾ? ਤਾਂ ਕ੍ਰਿਸ਼ਾਨੂ ਮੈਨੂੰ ਕਹਿੰਦਾ ਜੀ ਭੁੱਲਰ ਸਾਹਿਬ ਅੱਠ ਲੱਖ ਰੁਪਏ ਮੰਗ ਰਹੇ ਨੇ। ਮੈਂ ਕਿਹਾ ਜੀ ਆਪਾਂ ਕਿਸ ਚੀਜ਼ ਦਾ ਅੱਠ ਲੱਖ ਰੁਪਏ ਦਈਏ ਇਹਨਾਂ ਨੂੰ? ਤਾਂ ਇਸ ਦੌਰਾਨ ਮੈਂ ਦੇਖਿਆ, ਮੈਂ ਆ ਕੇ ਆਪਣਾ ਸੀਬੀਆਈ ਦੇ ਵਿੱਚ ਪੇਸ਼ ਹੋਇਆ ਤੇ ਦੱਸੀ ਆਪਣੀ ਸਾਰੀ ਕਹਾਣੀ ਵੀ ਮੈਨੂੰ ਤਾਂ ਜੀ ਇਦਾਂ ਬਲੈਕਮੇਲ ਕਰ ਰਹੇ ਨੇ। ਤਾਂ ਸੀਬੀਆਈ ਨੇ ਮੇਰਾ ਪੂਰਾ ਸਾਥ ਦਿੱਤਾ, ਇਹਦਾ ਟਰੈਪ ਲਾ ਕੇ ਅੱਠ ਲੱਖ ਚੋਂ ਅੱਜ ਪੰਜ ਲੱਖ ਦੀ ਪਹਿਲੀ ਰਕਮ ਦੇਣ ਦੇ ਹੋਏ ਇਹਨਾਂ ਨੂੰ ਫੜਿਆ। ਇਹ ਡੀਆਈਜੀ ਭੁੱਲਰ ਸਾਹਿਬ ਦਾ ਤਾਂ ਆਪਣਾ ਹੀ ਸਿਸਟਮ ਚੱਲਿਆ ਹੋਇਆ ਸੀ। ਇਹਨਾਂ ਨੇ ਇਹ ਨਹੀਂ ਦੇਖਣਾ ਵੀ ਸਾਹਮਣੇ ਵਾਲੇ ਦੀ ਕਮਾਈ ਕੀ ਹੈ, ਵੀ ਉਹ ਲੱਖ ਕਮਾਉਂਦਾ, ਪੰਜਾਹ ਹਜ਼ਾਰ ਕਮਾਉਂਦਾ, ਮੈਨੂੰ ਦੋ ਦਸ ਲੱਖ, ਮੈਨੂੰ ਦੋ ਅੱਠ ਲੱਖ। ਬਾਈ ਜੀ ਹਮਾਲ ਹੈ ਯਾਰ, ਆਪਣੇ ਬੱਚਿਆਂ ਨੂੰ ਨਾ ਰੋਟੀ ਖਵਾਈਏ, ਇਹਨਾਂ ਨੂੰ ਪੈਸਾ ਦੇ ਦਈਏ। ਉਹ ਹਾਲਾਤ ਬਣ ਗਏ ਸੀ। ਮੈਂ ਕੀ ਕਰਦਾ? ਸੀਬੀਆਈ ਚ ਆਉਣਾ ਮੇਰੀ ਮਜਬੂਰੀ ਸੀ, ਜੇ ਮੈਂ ਨਾ ਆਂਦਾ ਤਾਂ ਮੇਰਾ ਇੱਕ ਪਤਾ ਨਹੀਂ ਘਰ ਵੀ ਵਕਾ ਦਿੰਦਾ ਬੰਦਾ। ਜਿੱਦਣ ਇਹਨੂੰ ਮੈਂ ਸਜ਼ਾ ਕਰਾਉਂਗਾ ਨਾ, ਉਦਣ ਵੀ ਆਪਾਂ ਐਵੇਂ ਹੀ ਮਿਲਾਂਗੇ, ਇਹੀ ਸਮਾਂ ਹੋਊਗਾ ਤੇ ਮੈਂ ਇਹਨੂੰ ਸਜ਼ਾ ਕਰਾਉਣ ਤੱਕ ਪਿੱਛੇ ਨਹੀਂ ਹਟੂੰਗਾ। ਮੈਂ ਸਵੇਰੇ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਪਟੀਸ਼ਨ ਫਾਈਲ ਕੀਤੀ ਹੈ ਕਿ ਮੇਰੇ ਤੇ ਮੇਰੇ ਪਰਿਵਾਰ ਨੂੰ ਸਿਕਿਉਰਿਟੀ ਦਿੱਤੀ ਜਾਵੇ, ਮੇਰਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਇਹਦੀ ਤਾਂ ਮੈਂ ਨਾਨੀ ਨਾਲ ਚੇਤੇ ਕਰਾਤੀ ਤਾਂ ਕੀ ਯਾਦ ਰੱਖੂਗਾ ਵੀ ਕਿਸੇ ਨਾਲ ਵਾਹ ਪਿਆ ਸੀ ਇਹਦਾ।
ਤੁਸੀਂ
ਥੱਲੜੇ ਅਫਸਰ ਵੀ ਇਸ ਬੰਦੇ ਤੋਂ ਦੁਖੀ ਸੀ।
ਅੱਛਾ।
ਗਲਤ ਕੰਮ ਕਰਾਉਣੇ, ਧੱਕਾ ਕਰਾਉਣਾ ਲੋਕਾਂ ਨਾਲ। ਇਹਦਾ ਬੈਕਗ੍ਰਾਉਂਡ ਫੋਲੋ ਨਾ, ਜਿਹੜੇ ਜ਼ਿਲ੍ਹੇ 'ਚ ਐਸਐਸਪੀ ਰਹਿ ਲਿਆ, ਜਿੱਥੇ ਰਹਿ ਲਿਆ, ਇਸ ਬੰਦੇ ਨੇ ਆਤੰਕ ਮਚਾ ਕੇ ਰੱਖਿਆ ਜਿੱਥੇ ਰਿਹਾ। ਇਹ ਤਾਂ ਆਹੀ ਧਮਕੀਆਂ, ਤੇਰੇ ਤੇ ਪਰਚਾ ਦੇ ਦੂੰ, ਝੂਠਾ ਪਰਚਾ, ਤੈਨੂੰ ਚੁਕਾ ਲੂੰ, ਤੈਨੂੰ ਰੱਖ ਲੂੰ। ਕੋਈ ਗੱਲ ਨਹੀਂ, ਮੈਂ ਕਿਹਾ ਭਾਈ ਦੇਖਦੇ ਹਾਂ, ਜਾਂ ਤੂੰ ਚੁਕਾਨਾ ਜਾਂ ਅਸੀਂ ਚੁਕਾਨੇ ਆ ਪਹਿਲਾਂ। ਬਾਈ ਜੀ ਪੰਜ ਕਰੋੜ ਕਹਿ ਰਿਹਾ ਮੈਂ ਤੁਹਾਨੂੰ, ਹਾਂਜੀ, ਹਜੇ ਹਜੇ ਸਾਰੀ ਪ੍ਰਾਪਰਟੀ ਹੋਣੀ ਹੈ, ਲੋਕਰਸ ਜਾਂਚ ਹੋਣੀਆਂ ਨੇ।
ਉਹ ਵੀ ਨਗਦ?
ਬਾਈ ਘੜੀਆਂ ਬਾਈ ਜੀ, ਦੱਸੋ, ਬਾਈ ਘੜੀਆਂ ਆਪਾਂ ਇੱਕ ਨਹੀਂ ਲੈ ਸਕਦੇ, ਇਹਦੇ ਘਰੋਂ ਬਾਈ ਮਿਲੀਆਂ ਨੇ।
ਲਗਜ਼ਰੀ। ਹੂੰ ਹੂੰ।
ਸ਼ਰਾਬ, ਕਿੰਨੀ ਸ਼ਰਾਬ ਹੈ ਆਪਾਂ ਸੋਚ ਵੀ ਨਹੀਂ ਸਕਦੇ, ਇੰਨੀ ਸ਼ਰਾਬ ਬਰਾਮਦ ਹੋਈ ਹੈ ਇਹਦੇ ਘਰੋਂ। ਐਕਸਾਈਜ਼ ਦਾ ਪਰਚਾ ਵੀ ਹੋ ਗਿਆ ਮੈਨੂੰ ਲੱਗਦਾ ਇਹਦੇ ਤੇ ਨਾਲ।